ਹਾਂਜੀ, ਹੋਰ ਕੀ ਹਾਲ ਆ ਜੱਟੋ? ਅੱਛਾ, ਇੱਕ ਨਾ ਅੱਜ ਕੱਲ ਕਿਸੇ ਨੂੰ ਕੋਈ ਇਹ ਗੱਲ ਜਿੰਨਿਆਂ ਨੂੰ ਵੀ ਮੈਂ ਕਹਿ ਕੇ ਵੇਖੀ ਆ, ਬੜੇ ਸਾਰੇ, ਚਲੋ ਕਈ ਤਿਆਰ ਵੀ ਹੈਗੇ ਆ, ਸਾਰੇ ਨਹੀਂ। ਕਹੀਦਾ ਨਾ ਵੀ ਉਹ ਕਿਉਂਕਿ ਖਬਰਾਂ ਵੀ ਮਿਸ ਹੋ ਗਈਆਂ ਹੁਣ ਹੜ੍ਹਾਂ ਦੀਆਂ, ਖਬਰਾਂ ਵੀ ਬੰਦ ਜੀਆਂ ਹੋ ਗਈਆਂ, ਘਟਦੀਆਂ ਜਾਂਦੀਆਂ, ਮਤਲਬ ਘਟੀਆਂ ਹੋਰ ਹੀ ਹੁਣ ਚੱਲ ਪੈਣਾ ਕੰਮ। ਆੜੀ ਇਲੈਕਸ਼ਨ ਆਉਣ ਵਾਲੀ ਤਰਨਤਾਰਨ ਵਾਲੀ, ਜਿਮਨੀ ਚੋਣ, ਸਾਰਾ ਧਿਆਨ ਇੱਥੇ ਆਏ ਨਾ, ਹੜ੍ਹ ਹੁੜ ਕਿੰਨੇ ਵੇਖਣੇ ਮੁੜ ਕੇ। ਜਿੰਨੂੰ ਆਖੋ ਵੀ ਕਰੀਏ ਕੋਹ ਹੁਣ ਉਪਰਾਲਾ ਥੋੜਾ ਬੜਾ ਹੜ੍ਹਾਂ ਦਾ, ਮੈਂ ਤੇ ਆਪਣਾ ਜਿੰਨਾ ਕੁ ਬਜਟ ਕੱਢ ਕੇ ਰੱਖਿਆ ਉਹ ਤੇ ਚਲੋ ਜਿਹੜਾ ਸੁੱਖਣਾ ਸੁੱਖੀ ਉਹ ਤੇ ਦੇਣਾ ਹੀ ਦੇਣਾ। ਹੂੰ ਤੇ ਉਹ ਹਰ ਬੰਦਾ ਪਤਾ ਕੋ ਕੀ ਕਹਿੰਦਾ ਏ, ਉਹ ਤੇ ਮੁੱਕ ਗਿਆ ਕੰਮ ਉਹਨਾਂ ਹੜ੍ਹਾਂ ਦਾ, ਤੇ ਉਹ ਤੇ ਮੁੱਕ ਗਿਆ ਕੰਮ ਤੇ ਹੜ੍ਹਾਂ। ਸਹੀ ਗੱਲ ਹੈ, ਮੁੱਕ ਗਿਆ, ਕੀ ਕਰੀਏ। ਵੀ ਇਹ ਮੈਂ ਸ਼ੁਰੂ ਤੋਂ ਵੀ ਇਹ ਗੱਲਾਂ ਆਖਦਾ ਸੀ ਵੀ ਜਿੰਨਾ ਸਪੀਡਾਂ ਫੜੀਆਂ ਨਾ ਸਾਡੇ ਲੋਕਾਂ ਨੇ, ਇਹਨਾਂ ਤਖਤਾ ਪਲਟਣ ਲੱਗਿਆ ਇੱਕ ਦਿਨ ਤੇ ਬਹੁਤ ਦੂਰ ਆ, ਇੱਕ ਘੰਟੇ 'ਚ ਹੀ ਬਦਲ ਦੇਣਾ। ਸਾਰਿਆਂ ਦਾ ਧਿਆਨ ਕਿਸੇ ਹੋਰ ਪਾਸੇ ਨੂੰ ਹੋਇਆ। ਚਲੋ ਪਾਣੀ ਲੱਥਣ ਦੇ ਆਖਿਆ ਸੀ, ਉਹ ਰੇਤ ਨਹੀਂ ਆਖਿਆ ਵੀ ਹੜ੍ਹ ਖਤਮ ਹੋ ਗਏ ਸੀ ਆ, ਵੀ ਚਲੋ ਪਾਣੀ ਲੱਥ ਗਿਆ ਵਾ ਤੇ ਅਸਲੀ ਕੰਮ ਤੇ ਹੁਣ ਸ਼ੁਰੂ ਹੋਣੇ ਆ। ਹੜ੍ਹਾਂ ਦੀ ਜਿਹੜੀ ਮਦਦ ਲੋਕਾਂ ਦੀ ਅਸਲ 'ਚ ਹੁਣ ਸ਼ੁਰੂ ਹੋਣੀ ਹੈ। ਪਾਣੀ ਦੇ ਵਿੱਚ ਆਪਾਂ ਉਹਨਾਂ ਨੂੰ ਕੀ ਕੀ ਉੱਥੇ ਉਹਨਾਂ ਦੀਆਂ ਮੂਵੀਆਂ ਬਣਾ ਦੇਣੀਆਂ ਜਾਂ ਕੀ ਪਾਣੀ 'ਚ ਲੋਕਾਂ ਨੇ ਆਪਣੇ ਵਿਆਹ ਰੱਖ ਲੈਣੇ ਸੀ। ਮੈਂ ਹੁਣ ਵਿਆਹ ਦਾ ਸਟੂਡੀਓ ਦਾ ਕੰਮ ਕਰਦਾ ਕਰਕੇ ਮੈਂ ਆਪਣੀ ਧਾਰਨ ਦਊਗਾ, ਜਾਂ ਕੋਈ ਵੀ ਮਨੋਰੰਜਨ ਵਾਲਾ ਕੰਮ ਹੜ੍ਹਾਂ 'ਚ ਕਰ ਸਕਦਾ ਕੋਈ ਵੀ ਕਿਸੇ ਕਿਸਮ ਦਾ, ਐਨੀ ਬਿਜ਼ਨਸ, ਕੋਈ ਦੁਨੀਆ ਦਾ ਕੰਮ, ਤੇ ਉਦੋਂ ਤੇ ਹੋਣਾ ਨਹੀਂ ਕੋਈ ਸਿਵਾਏ ਉਹਨਾਂ ਨੂੰ ਜਿਉਂਦੇ ਰਹਿਣ ਤੋਂ। ਤਾਂ ਹੀ ਉਹਨੇ ਵੀ ਇਹਨਾਂ ਨੂੰ ਜਿਉਂਦੇ ਰੱਖ ਲਓ, ਜਾਨਾਂ ਬਚਾ ਲਓ, ਜਿਹੜੇ ਬੇਜ਼ਬਾਨੇ ਆ, ਜਿਹੜੇ ਜਾਨਵਰ ਪੰਛੀ ਸਭ ਕੁਝ ਜੋ ਵੀ ਆ, ਇਹਨਾਂ ਨੂੰ ਬਚਾ ਲਓ, ਬਾਅਦ ਦੇ ਵਿੱਚ ਮਦਦ ਦੀ ਲੋੜ ਵਿੱਚ ਬਾਅਦ ਚ। ਤੇ ਸਾਡੇ ਲੋਕ ਪਾਣੀ 'ਚ ਲਫਾਫੇ ਫੜੀ ਫਿਰਦੇ ਸੀ, ਪੈਂਟਾਂ ਟੰਗੀਆਂ ਹੁੰਦੀਆਂ ਸੀ। ਇਹ ਬੰਨ ਬੜੇ ਬੰਨੇ ਤਾਂ ਲੋਕਾਂ ਨੇ, ਮੈਂ ਮੰਨਣਾ ਪਊ ਯਾਰ, ਅਸੀਂ ਫਲਾਣਾ ਬੰਨ ਬੰਨ ਆਏ ਆ। ਤੇ ਕਹਿੰਦਾ ਸਾਡੇ ਮਹਿਦੀਪੁਰ ਵਾਲਾ ਬੜਾ ਮਸ਼ਹੂਰ ਆ, ਉਹ ਕਿਹੜਾ, ਮੈਂ ਵੀ ਉਹ ਵੇਖਣ ਜਾਣਾ ਕਿਸੇ ਦਿਨ, ਕਿਹੜਾ ਬੰਨ ਆ ਜਿਹੜਾ ਮਹਿਦੀਪੁਰ ਵਾਲਾ ਹਰ ਵਾਰੀ ਬੰਨਣਾ ਪੈਂਦਾ ਹੈ। ਆਪ ਥੱਲੜੇ ਬੰਨੇ ਆ ਸਾਡੇ ਬਾਰਡਰ ਵਾਲੇ ਬੰਨੇ, ਉਹ ਹਰ ਵਾਰੀ ਟੁੱਟਦਾ ਜਦੋਂ ਵੀ ਆਉਂਦਾ ਤੇ ਉਹਨੂੰ ਹੀ ਸਾਰੇ ਬੰਨਣ ਭੱਜ ਜਾਂਦੇ ਆ।
ਕਮਾਲ ਹੋਈ ਪਈ ਜਨਤਾ ਦੀ। ਲੱਥ ਜਾਣਾ ਪਾਣੀ ਪੰਦਰਾਂ ਜੋ ਵੀ ਜਿਹੜੇ ਉੱਜੜ ਗਏ ਆ, ਉਹਨਾਂ ਦਸ ਦਸ ਸਾਲ ਉੱਠਣਾ ਨਹੀਂ। ਜਿਹੜੇ ਤੇ ਚਲੋ ਜ਼ਮੀਨਾਂ ਵਾਲੇ ਸੀ, ਚਲੋ ਇੱਕ ਫਸਲ ਮਰ ਗਈ ਆ, ਚਲੋ ਜਿਆਦੀਆਂ ਵਾਲੇ ਨੂੰ ਤੇ ਕੋਈ ਫਾਇਦਾ ਹੋਣਾ ਵੀ ਨਹੀਂ ਆ, ਕੋਈ ਨਹੀਂ, ਉਹਨੇ ਫੇਰ ਟਰੈਕਟਰ ਟਰੂਕਟਰ ਲਾ ਕੇ ਪੱਧਰੀ ਕਰ ਲੈਣੀ ਆ। ਥੋੜੀ ਵਾਲਾ ਮਾਰਿਆ ਜਾਊਗਾ, ਕਰਜ਼ੇ ਵਾਲਾ ਮਾਰਿਆ ਜਾਊਗਾ, ਗਰੀਬ ਮਜ਼ਦੂਰ
ਜੋੜਿਆ ਧਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ। ਜੋੜਿਆ ਧਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ। ਓਏ ਫਿਰ ਜੋੜਿਆ ਧਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ। ਜੋੜਿਆ ਧਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ। ਓਏ ਫਿਰ।
ਵਾਲਾ ਮਾਰਿਆ ਜਾਊਗਾ, ਕਰਜ਼ੇ ਵਾਲਾ ਮਾਰਿਆ ਜਾਊਗਾ, ਗਰੀਬ ਮਜ਼ਦੂਰ ਮਾਰਿਆ ਜਾਊਗਾ। ਹਾਂਜੀ, ਤੇ ਇਹ ਗੱਲਬਾਤਾਂ ਹੁਣ ਲੋਕਾਂ ਦਾ ਮੈਂ ਵੇਖਣ ਡਿਆ, ਕਰੇਜ ਖਤਮ ਹੁੰਦਾ ਜਾਂਦਾ, ਘਟਦਾ ਨਹੀਂ ਜਾਂਦਾ, ਖਤਮ ਹੀ ਹੁੰਦਾ ਜਾਂਦਾ। ਅਸਲੀ ਤੁਹਾਨੂੰ ਦੱਸਿਆ ਵੀ ਲੋੜਾਂ ਹੁਣ ਪੈਣੀਆਂ ਲੋਕਾਂ ਨੂੰ, ਹੁਣ ਲੋੜਾਂ ਦੀ ਉਹਨਾਂ ਦੀ ਪੂਰਤੀ ਕਰੋ, ਉਹਨਾਂ ਦੀਆਂ ਪੈਲੀਆਂ ਪੂਲੀਆਂ ਪੱਧਰੀਆਂ ਕਰਵਾਓ, ਮਜ਼ਦੂਰਾਂ ਨੂੰ ਮਜ਼ਦੂਰੀ ਦਵਾਓ। ਜਿਹਦਾ ਘਰ ਵਿਚਾਰੇ ਦਾ ਕੋਈ ਭਾਂਡਾ ਛੰਨਾ ਰੁੜ ਗਿਆ, ਰਿਹਾ ਹੀ ਕੁੱਖ ਨਹੀਂ, ਉਹਨੂੰ ਕੋਈ ਥੋੜਾ ਬਾਹਲਾ ਕੋਈ ਦਵਾਈ ਬੂਟੀ ਦਾ ਕੋਈ ਪੈਸਾ ਪੂਸਾ ਦਿਓ, ਕੋਈ ਏਦਾਂ ਛੋਟੇ ਮੋਟੇ ਉਹਨਾਂ ਦਾ ਲੀੜਾ ਕੱਪੜਾ, ਕੋਈ ਇਹੋ ਜਿਹੀਆਂ ਚੀਜ਼ਾਂ ਦਿਓ, ਉਹਨਾਂ ਦਾ ਘਰ ਵੇਖੋ ਕਿਸ ਤਰ੍ਹਾਂ ਵਾ ਜਾ ਕੇ। ਉਹ ਤੇ ਬੜਾ ਸਮਝਾਇਆ ਵੀ ਜਾਣਾ ਇੱਕ ਸਰਵੇਖਣ ਜਿਹੜੇ ਕਰਦੇ ਆ ਸੀਨੀਅਰ, ਸਰਵੇਖਣ ਕਰਨ ਜਾਂਦੇ ਜਿਹੜੇ, ਉਹਨਾਂ ਦੇ ਸਰਵੇਖਣ ਤੇ ਤਾਂ ਤੁਹਾਨੂੰ ਅੱਗੇ ਆਖਿਆ ਸੀ ਵੀ ਬੰਦੇ ਸੀਨੀਅਰ ਤਾਂ ਸਰਵੇਖਣ ਕਰਨ ਲਈ ਘੱਲੋ ਵੀ ਜੇ ਹੜ੍ਹ ਪਰਾਂ ਪਾਕਿਸਤਾਨ 'ਚ ਆ, ਹੈਗੇ ਉੱਧਰ ਵੀ ਆ, ਪਰ ਆਪਾਂ ਉੱਧਰਲਾ ਸਰਵੇਖਣ ਨਹੀਂ ਕਰ ਸਕਦੇ। ਸਰਵੇਖਣ ਤੇ ਆਪਾਂ ਕਰਨਾ ਆ ਵੀ ਇੱਥੇ ਹੀ ਹੜ੍ਹ ਫਿਰਨ ਡਿਆ ਆ। ਹੜ੍ਹ ਹੀ ਆ ਕਿ ਜਿੱਥੇ ਕੋਈ ਮਾਤੜ ਗਰੀਬ ਉੱਜੜ ਗਿਆ ਆ ਲਾਗੇ ਬੰਨੇ ਆ, ਪਰਾਂ ਵੀਹ ਤੀਹ ਕਿਲੋਮੀਟਰ ਇੱਧਰ ਨੂੰ ਚੱਲ ਜਾਓ, ਵੀਹ ਤੀਹ ਕਿਲੋਮੀਟਰ ਉੱਧਰ ਨੂੰ ਚੱਲ ਜਾਓ। ਤੁਹਾਨੂੰ ਦੱਸਿਆ ਪੰਜਾਹ ਦਾ ਤੇਲ ਪੈਣਾ ਮੋਟਰਸਾਈਕਲ ਤੇ, ਜਿੱਥੇ ਮਰਜ਼ੀ ਜਾ ਕੇ ਉਜੜੇ ਪੁਜੜੇ ਵੇਖ ਆਓ। ਤੇ ਜੇ ਜਾ ਕੇ ਉੱਥੇ ਇੱਕ ਦੂਜੇ ਦੀ ਇਹੋ ਨਿੰਦਿਆ ਚੁਗਲੀਆਂ ਹੀ ਕਰੀ ਜਾਣੀਆਂ, ਫਲਾਣੀ ਸਰਕਾਰ ਨੇ ਇਹ ਕਰਤਾ, ਢੀਂਗੜੀ ਨੇ ਇਹ ਕਰਤਾ, ਫਲਾਣਾ ਲੀਡਰਾਂ ਦਾ, ਮੇਰੀ ਸਰਕਾਰ ਆਊ ਤੇ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਇਹ ਤੇ ਜੇ ਤਾਨੇ ਮਿਹਣੇ ਜੇ ਭਿੜੀ ਜਾਣੇ ਜਿਹਦੇ, ਇਹਦਾ ਤੇ ਕੋਈ ਫਾਇਦਾ ਨਹੀਂ। ਇਹ ਤੇ ਆ ਰਲ ਕੇ ਸਾਰਿਆਂ ਦੇ ਬਰਾਬਰ ਮੁਸੀਬਤ ਦਾ ਸਾਹਮਣਾ ਕਰਨਾ ਤੇ ਰਲ ਮਿਲ ਕੇ ਕਰਨਾ, ਆਪ ਕਰਨਾ, ਹੱਥੀਂ ਕਰਨਾ। ਮੈਂ ਤੇ ਇਸ ਚੀਜ਼ ਨੂੰ ਪ੍ਰੇਰਨਾ ਸ਼ੁਰੂ ਤੋਂ ਦੇਣ ਡਿਆ, ਦਿੰਦਾ ਆਇਆ ਵੀ ਆ ਵੀ ਆਪਾਂ ਜੋ ਹੈਗੇ ਆ ਜਿੰਨੀ ਜੋਗੇ ਬੋਲ ਕੇ ਵੀ ਜਾਂ ਜੋ ਵੀ ਆਪਣਾ ਤਿਲ ਫੁੱਲ ਜੋ ਵੀ ਹੋਊਗਾ ਉਹਦੇ ਹਿਸਾਬ ਨਾਲ ਜੋ ਧਾਰ ਲਿਆ ਉਹ ਤੇ ਆਪਾਂ ਕਰਕੇ ਹੀ ਛੱਡ ਦਿੰਦੇ ਆ। ਠੀਕ ਹੈ ਜੀ। ਪਰ ਤੁਹਾਡਾ ਜਜ਼ਬਾ ਠੰਡਾ ਪੈ ਗਿਆ ਜੀ। ਤੁਹਾਡੇ ਜਜ਼ਬੇ ਉਹ ਨਹੀਂ ਜੇ ਰਹੇ ਜਿਹੜੇ ਪਹਿਲੇ ਦਿਨ ਲੋਕੀ ਪਾਣੀ ਨੂੰ ਵੇਖ ਕੇ ਪਰਾਂ ਨੂੰ ਭੱਜਦੇ ਸੀ, ਉੱਥੋਂ ਵਾਲੇ ਇਹਨੂੰ ਭੱਜਦੇ ਸੀ, ਜਿੱਧਰੋਂ ਹੜ੍ਹ ਆਇਆ ਸੀ ਉਧਰੋਂ ਲੋਕ ਇਹਨੂੰ ਭੱਜਦੇ ਸੀ ਤੇ ਸਾਡੇ ਉਧਰ ਨੂੰ ਭੱਜਦੇ ਸੀ ਜਿੱਧਰ ਨੂੰ ਪਾਣੀ ਆਇਆ ਸੀ। ਜਾਇਜ਼ਾ ਲੈਣ ਚੱਲੇ ਆਂ, ਲੈ ਲਿਆ ਜਾਇਜ਼ਾ, ਲਵਾ ਲਈਆਂ ਵੀਡੀਓ ਫੋਟੋਆਂ ਪਾਣੀ 'ਚ ਵੜ ਵੜ ਕੇ। ਕੱਢਿਆ ਕਿਸੇ ਨੂੰ ਗੋਤੇ ਇੱਕ ਦਿਨ ਖਾਂਦੇ ਨੂੰ? ਦੱਸੋ ਕਿਹਨੂੰ ਕੱਢਿਆ ਜੇ ਬਾਹਰ? ਕੱਢਿਆ ਕਿਸੇ ਨੂੰ ਗੋਤੇ ਇੱਕ ਦਿਨ ਖਾਂਦੇ ਨੂੰ? ਦੱਸੋ ਕਿਹਨੂੰ ਕੱਢਿਆ ਜੇ ਬਾਹਰ? ਮਤਲਬ ਇੱਕ ਅੱਧੇ ਪਰਸੈਂਟ ਛੱਡ ਮੈਂ ਅਠਾਨਵੇਂ ਨੜਿਨਵੇਂ ਜਿਹੜੇ ਇੱਧਰ ਗਏ ਸਾਡੇ ਭੱਜ ਭੱਜ ਕੇ ਜਿਹੜੇ ਗਏ। ਮੈਂ ਇੱਕ ਦਿਨ ਨਹੀਂ ਗਿਆ, ਮੈਂ ਕੋਈ ਜਾਇਜ਼ਾ ਨਹੀਂ ਲੈਣ ਗਿਆ, ਨਾ ਲੈਣਾ ਹੀ ਨਹੀਂ ਜਾਇਜ਼ਾ। ਕੀ ਲੈਣਾ? ਦਿਸਣ ਦਿਆ ਵੀ ਪਾਣੀ ਹੈ ਚੜ੍ਹ ਆਇਆ, ਲੋਕ ਉੱਜੜ ਪੁੱਜੜ ਗਏ ਆ, ਜਾਨਵਰ ਪੰਛੀ, ਮੌਤਾਂ ਵੀ ਵਾਧੂ ਹੋ ਗਈਆਂ। ਕੀ ਉੱਥੇ ਸਵਾਏ ਦੱਸਣ ਦੇ ਕਿ ਉਹਦਾ ਕਸੂਰ ਤੇ ਇਹਦਾ ਕਸੂਰ, ਕਸੂਰ ਤੇ ਸਾਰਾ ਆਪਣਾ ਸਾਰਿਆਂ ਦਾ। ਸਾਨੂੰ ਸ਼ੁਰੂ ਤੋਂ ਆਖਤਾ ਸੀ ਵੀ ਇਹ ਕੋਈ ਹੜ੍ਹ ਆਫਤ ਨਹੀਂ ਆ ਜਿਹੜੀ ਤੁਸੀਂ ਉਹ ਸਮਝਦੇ ਜੇ, ਇਹ ਆਪਣੀ ਲਿਆਈ ਹੋਈ ਆਫਤ ਆ। ਤੇ ਬਾਅਦ ਚ ਦੱਸਦੇ ਰਹੇ ਬੜੇ ਬੜੇ ਤੁਹਾਨੂੰ ਸਿਆਣੇ ਲੋਕ, ਬੜੇ ਬੜੇ ਵਧੀਆ ਬੰਦੇ ਸੀਨੀਅਰ ਸੁਲਝੇ ਦੱਸਦੇ ਰਹੇ ਆ ਵੀ ਏਡੀ ਗੱਲ ਨਹੀਂ, ਠੀਕ ਹੈ ਆਉਂਦੇ ਵੀ ਆ ਕਿਤੇ ਬਾਹਰਲੇ ਦੇਸ਼ਾਂ 'ਚ ਵੀ ਕਦੀ ਕਦਾਈ ਕਿਤੇ ਹੜ੍ਹ ਆਉਂਦਾ ਵੀ ਆ। ਉਹਦੇ ਜਦੋਂ ਤੁਹਾਨੂੰ ਪਤਾ ਕਈ ਵੱਡੇ ਸਮੁੰਦਰ ਦਰਿਆ ਬੜਾ ਕੁਝ ਹੋ ਜਾਂਦਾ, ਤੇ ਜੇ ਆਪਣਾ ਤਾਂ ਏਡੀ ਕੋਈ ਗੱਲ ਕਹਾਣੀ ਨਹੀਂ ਹੈਗੀ। ਇੱਥੇ ਤੇ ਆਪਾਂ ਝੋਨਾ ਲਾਉਣਾ ਸੀ, ਇੱਥੇ ਤੇ ਅਸੀਂ ਝੋਨਾ ਲਾਉਣਾ, ਇੱਥੇ ਸਾਨੂੰ ਪਾਣੀ ਚਾਹੀਦਾ ਸੀ, ਅਸੀਂ ਲਿਆਂਦਾ ਨਹੀਂ। ਪਰਮਾਤਮਾ ਦਾ ਤੁਹਾਨੂੰ ਇੱਕ ਪਾਣੀ ਨਾਲ ਨਵਾ ਹੀ ਦਈਏ, ਤੁਸੀਂ ਪਾਣੀ ਪਾਣੀ ਬੜਾ ਝੋਨਾ ਬੜਾ ਲਾਉਂਦੇ ਜੇ, ਤਾਂ ਥੋੜਾ ਪਾਣੀ ਵੱਧ ਦੇਦਾ ਐਤਕੀ। ਤੇ ਦੁੱਖ ਅਫਸੋਸ ਵੀ ਆ, ਪਰ ਕੋਈ ਏਡਾ ਜਨਤਾ ਦਾ ਹਾਲ ਵੀ ਕੋਈ ਨਹੀਂ ਹੈ ਦੇਖਿਆ ਜਾਵੇ। ਚਲੋ ਅੱਗੇ ਕਰਦੇ ਫੇਰ ਗੱਲ।
ਜੋੜਿਆ ਤਨ ਬਥੇਰਾ, ਪੱਲੇ ਜਾਣਾ ਤੇਲਾ ਨਹੀਂ। ਜੋੜਿਆ ਧਨ ਬਥੇਰਾ, ਪੱਲੇ ਜਾਣਾ ਥੇਲਾ ਨਹੀਂ। ਓਏ ਫਿਰ ਜੋੜਿਆ ਧਨ ਬਥੇਰਾ, ਪੱਲੇ ਜਾਣਾ ਤੇਲਾ ਨਹੀਂ। ਜੋੜਿਆ ਧਨ ਬਥੇਰਾ, ਪੱਲੇ ਜਾਣਾ ਥੇਲਾ ਨਹੀਂ। ਓਏ ਫਿਰ।